Punjab ਤੋਂ ਚੰਡੀਗੜ੍ਹ ਜਾਣ ਵਾਲਿਆਂ ਨੂੰ ਲੱਗੀ ਮੌਜ, ਲੰਬਾ ਸਫ਼ਰ ਹੋਵੇਗਾ ਘੱਟ। ਤੇ ਜਾਣੋ ਹੁਣ ਕੀ ਆਈ ਹੈ ਨਵੀਂ ਖਬਰ। ਦੇਸ਼ ਵਿੱਚ ਸੜਕ ਯਾਤਰਾ ਨੂੰ ਆਸਾਨ ਬਣਾਉਣ ਲਈ ਲਗਾਤਾਰ ਐਕਸਪ੍ਰੈਸਵੇ ਦਾ ਨਿਰਮਾਣ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ Punjab ਵਿੱਚ ਵੀ ਐਕਸਪ੍ਰੈਸਵੇ ਬਣਾਇਆ ਜਾ ਰਿਹਾ ਹੈ। ਜਾਣਕਾਰੀ ਦੇ ਅਨੁਸਾਰ Punjab ਵਿੱਚ 110 ਕਿਲੋਮੀਟਰ ਲੰਬਾ ਐਕਸਪ੍ਰੈਸਵੇ ਬਣਾਇਆ ਜਾਵੇਗਾ। ਇਸ ਨਾਲ ਹੀ ਵਿਕਾਸ ਨੂੰ ਰਫ਼ਤਾਰ ਮਿਲੇਗੀ, ਨਾਲ ਹੀ ਚੰਡੀਗੜ੍ਹ ਦਾ ਸਫ਼ਰ ਆਸਾਨ ਹੋ ਜਾਵੇਗਾ। ਚੰਡੀਗੜ੍ਹ ਦੀ ਦੂਰੀ 50 ਕਿਲੋਮੀਟਰ ਤੱਕ ਘਟ ਜਾਵੇਗੀ। ਦੱਸ ਦਈਏ ਕਿ 110 ਕਿਲੋਮੀਟਰ ਲੰਬੇ ਐਕਸਪ੍ਰੈਸਵੇ ਦੇ ਨਿਰਮਾਣ ਨਾਲ ਸੈਲਾਨੀਆਂ ਨੂੰ ਵੱਡੀ ਸਹੂਲਤ ਮਿਲੇਗੀ ਅਤੇ ਬਠਿੰਡਾ ਚੰਡੀਗੜ੍ਹ ਵਿਚਕਾਰ ਦੂਰੀ 50 ਕਿਲੋਮੀਟਰ ਘਟ ਜਾਵੇਗੀ। ਇਸ ਵੇਲੇ ਲੋਕਾਂ ਨੂੰ ਬਠਿੰਡਾ ਤੋਂ ਬਰਨਾਲਾ, ਸੰਗਰੂਰ ਅਤੇ ਪਟਿਆਲਾ ਰਾਹੀਂ ਚੰਡੀਗੜ੍ਹ ਜਾਣਾ ਪੈਂਦਾ ਹੈ। ਇਸ ਐਕਸਪ੍ਰੈਸਵੇ ਦੇ ਨਿਰਮਾਣ ਤੋਂ ਬਾਅਦ ਹੁਣ ਬਠਿੰਡਾ ਤੋਂ ਸਿੱਧਾ ਚੰਡੀਗੜ੍ਹ ਪਹੁੰਚ ਸਕਣਗੇ। ਇਸ ਦੇ ਨਾਲ ਚੰਡੀਗੜ੍ਹ ਨੂੰ ਬਰਨਾਲਾ, ਮਲੇਰਕੋਟਲਾ, ਖੰਨਾ ਬਾਈਪਾਸ, ਸਰਹੱਦ ਅਤੇ ਮੋਹਾਲੀ ਨਾਲ ਜੁੜੇਗਾ। ਨਾਲ ਹੀ ਦੱਸੀਏ ਤਾਂ ਇਹ ਐਕਸਪ੍ਰੈਸਵੇ ਲੁਧਿਆਣਾ ਅਜਮੇਰ ਆਰਥਿਕ ਕੋਰੀਡੋਰ ਨਾਲ ਵੀ ਜੋੜਿਆ ਜਾਵੇਗਾ ਔਰ ਇਹ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਬਣਾਇਆ ਜਾ ਰਿਹਾ ਹੈ। ਤੇ ਦੱਸ ਦਈਏ ਕਿ ਗ੍ਰੀਨ ਫੀਲਡ ਐਕਸਪ੍ਰੈਸ ਵੇ ਇਹ ਜਿਹੜਾ ਹੋਵੇਗਾ ਔਰ ਅਜਿਹੇ ਖੇਤਰ ਵਿੱਚ ਬਣਾਇਆ ਜਾਵੇਗਾ ਜਿੱਥੇ ਪਹਿਲਾਂ ਤੋਂ ਕੋਈ ਸੜਕ ਮੌਜੂਦ ਨਹੀਂ ਹੈ। ਤੇ ਹੁਣ ਇੱਕ ਵੱਡੀ ਖਬਰ ਜਿਹੜੀ ਆ Punjab ਵਾਸੀਆਂ ਦੇ ਲਈ ਆ ਚੁੱਕੀ ਹੈ। ਪੰਜਾਬੀਆਂ ਨੂੰ ਇੱਕ ਵੱਡੀ ਰਾਹਤ ਮਿਲਣ ਵਾਲੀ ਹੈ, ਇੱਕ ਵੱਡਾ ਲਾਭ ਮਿਲਣ ਵਾਲਾ ਹੈ, ਜਿਸ ਦੇ ਨਾਲ ਹੁਣ ਤੁਹਾਨੂੰ ਸਫ਼ਰ ਜਿਹੜਾ ਕਰਨਾ ਸੌਖਾ ਹੋ ਜਾਵੇਗਾ। ਚੰਡੀਗੜ੍ਹ ਵਿੱਚ ਜਾਣ ਦਾ ਤੁਹਾਡਾ 50 ਕਿਲੋਮੀਟਰ ਤੱਕ ਦਾ ਸਫ਼ਰ ਘੱਟ ਜਾਵੇਗਾ। ਹੁਣ ਤੁਹਾਨੂੰ ਬਹੁਤ ਘੱਟ ਸਮਾਂ ਚੰਡੀਗੜ੍ਹ ਜਾਣ ਲਈ ਲੱਗੇਗਾ, ਕਿਉਂਕਿ ਭਾਰਤ ਮਾਲਾ ਪ੍ਰੋਜੈਕਟ ਦੇ ਤਹਿਤ ਜਿਹੜਾ ਇਹ ਐਕਸਪ੍ਰੈਸ ਵੇ ਜਿਹੜਾ ਬਣਾਇਆ ਜਾ ਰਿਹਾ Punjab ਦੇ ਵਿੱਚ, ਇਸ ਦਾ ਬਹੁਤ ਵੱਡਾ ਫਾਇਦਾ Punjab ਵਾਸੀਆਂ ਨੂੰ ਹੋਣ ਵਾਲਾ ਹੈ। ਹੁਣ Punjab ਵਾਸੀਆਂ ਨੂੰ ਬਹੁਤ ਵੱਡੇ ਪੱਧਰ ਦੀ ਰਾਹਤ ਮਿਲਣ ਵਾਲੀ ਹੈ ਔਰ ਤੁਹਾਡਾ ਸਫ਼ਰ ਸੌਖਾ ਹੋ ਜਾਵੇਗਾ। ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਦਰਅਸਲ ਦੱਸ ਦਈਏ ਕਿ Punjab ਦੇ ਵਿੱਚ ਹੁਣ ਬਹੁਤ ਸਾਰੇ ਨਵੇਂ ਵੱਡੇ ਪੱਧਰ ਤੇ ਪ੍ਰੋਜੈਕਟ ਜਿਹੜੇ ਬਣਨਗੇ, ਬਹੁਤ ਵੱਡਾ ਲਾਭ ਜਿਹੜਾ Punjab ਵਾਸੀਆਂ ਨੂੰ ਹੋਵੇਗਾ, ਜਿਸ ਦੇ ਨਾਲ ਹੁਣ ਤੁਹਾਡਾ ਸਫ਼ਰ ਜਿਹੜਾ ਸੌਖਾ ਹੋਵੇਗਾ ਤੁਹਾਨੂੰ ਔਰ ਤੁਹਾਡੇ ਕਈ ਘੰਟੇ ਬਚ ਜਾਣਗੇ। ਤੇ ਚੰਡੀਗੜ੍ਹ ਜਾਣ ਵਾਲਿਆਂ ਦੇ ਲਈ ਅਹਿਮ ਖਬਰ ਹੈ, ਜੇਕਰ ਤੁਸੀਂ ਚੰਡੀਗੜ੍ਹ ਜਾਂਦੇ ਹੋ ਤਾਂ ਤੁਹਾਨੂੰ ਕਈ ਘੰਟਿਆਂ ਦਾ ਸਫ਼ਰ ਕਰਨਾ ਪੈਂਦਾ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਪਰ ਹੁਣ 50 ਕਿਲੋਮੀਟਰ ਤੱਕ ਦਾ ਸਫ਼ਰ ਘੱਟ ਜਾਵੇਗਾ ਇਸ ਐਕਸਪ੍ਰੈਸ ਵੇ ਦੇ ਨਾਲ ਔਰ ਇੱਕ ਰਾਹਤ ਜਿਹੜੀ ਹੈ ਤੁਹਾਨੂੰ ਮਿਲਣ ਵਾਲੀ ਹੈ। ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਇਸ ਦਾ ਨਿਰਮਾਣ ਹੋਵੇਗਾ। ਇਹ ਪ੍ਰੋਜੈਕਟ ਪੰਜਾਬੀਆਂ ਲਈ ਬਹੁਤ ਵੱਡਾ ਤੇ ਖਾਸ ਪ੍ਰੋਜੈਕਟ ਦੱਸਿਆ ਜਾ ਰਿਹਾ ਹੈ, ਜਿਸ ਦੇ ਨਾਲ ਚੰਡੀਗੜ੍ਹ ਜਾਣਾ ਤੁਹਾਡਾ ਸੌਖਾ ਹੋ ਜਾਵੇਗਾ। ਤੇ ਇਸ ਖਬਰ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਉਣਾ ਜ਼ਰੂਰੀ ਬਣਦਾ ਹੈ, ਜਿਸ ਦੇ ਨਾਲ ਵੱਡੇ ਪੱਧਰ ਦੀ ਰਾਹਤ Punjab ਵਾਸੀਆਂ ਨੂੰ ਮਿਲੇਗੀ। ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰੋ ਤੇ ਕਮੈਂਟ ਕਰਕੇ ਆਪਣੇ ਵਿਚਾਰ ਵੀ ਜਿਹੜੇ ਸਾਡੇ ਨਾਲ ਸਾਂਝੇ ਜ਼ਰੂਰ ਕਰ ਦਿਓ।